इंडियन नेशनल कांग्रेस जिंदाबाद इंडियन नेशनल कांग्रेस जिंदाबाद भारकिंदर सिंह जिंदारा जिंदाबाद भारकिंदर सिंह जिंदारा जिंदाबाद पूजयदीप की पुड़िया जिंदाबाद स्वर्णदीप की पुड़िया जिंदाबाद मैं सारा नहीं बिलती करूंगा कि देखो सामान दा उतर आई है चढ़ाइयां में आंदियां ने अगर मान जे कोई ऐसा कारखोप का न होवे तो तुसी का ਪਾਰਨਨਾ ਕਰਦੇ ਹੋ ਆਮਰਸ ਪਾਰਟੀ ਨਾਲ ਨੇ ਕਰਸੀ ਕਨਾ ਅੱਜ ਦਬੀ ਜਾਏਗੀ ਉਹ ਗੱਲ ਠੀਕ ਹੈ ਚਾਹੇ ਕੋਈ ਬਦਲਾ ਕੋਈ ਦੀ ਭਾਵਨਾ ਨਾਲੇ ਕੰਮ ਚੱਲ ਰਿਹਾ ਇਹ ਜੋ ਕੱਲ ਇਹ ਉਹ ਘਟਨਾਵਾਂ ਕਿ ਉਹਦਾ ਮੇਰੇ ਘਰ ਵਿਆਹ ਹੋਵੇ ਨਾ ਰਿਸ਼ਤੇਦਾਰਾਂ ਨੇ ਚਾਹੇ ਤਾਂ ਭਰਾਵਾਂ ਨੇ ਰਿਸ਼ਤੇਦਾਰਾਂ ਦੇ ਵਾਲੇ ਪਹਿਣਾ ਦੇ ਕੰਮ 'ਚ ਖਰਾਬੀ ਪਵੇ ਹੋਰ ਕਾਹਵਾ ਦੇ ਹੋਰ ਸਰਦਾਰ ਸੁਖਜੀਤ ਸਿੰਘ ਨਰ ਦਾ ਆਵਾਜ਼ ਨੂੰ ਐਸੋ ਪਟਾਣੇ ਸ਼ਹਿਰ ਦੇ ਵਿੱਚੋਂ ਘੱਟ ਤੋਂ ਘੱਟ 35 40 ਹਜ਼ਾਰ ਦੀ ਲੀਡ ਤੇ ਉਹਨਾਂ ਨੂੰ ਚੁਟਾ ਕੇ ਉਪੇਗਾ ਜੀ ਸਾਥੀਓ ਕਿਸੇ ਲੱਗਦਾ ਮੰਨ ਕੇ ਭੈਅ ਕਰਨੀ ਨਾ ਰੱਖਣਾ ਅਸੀਂ ਪਹਿਲਾਂ ਵੀ ਜਿੰਦਾਬਾਦ ਜਿੰਦਾਬਾਦ ਰਹਿਣਾ ਇਹਨਾਂ ਸ਼ੰਤਨਦਾਰ ਉਹ ਜੀ ਕਰਦਾ ਇਹ ਅਗਲੀ ਪ੍ਰੈਸ ਕਾਨਫਰੰਸ ਜਿਹੜੀ ਹੈ ਜਿਹੜਾ ਪਰਸੋਂ ਦਾ ਪਟਾਲੇ ਦੇ ਵਿੱਚ ਇਨਕੰਮ ਬੈਕਸ ਆ ਰੇਡ ਜਿਹੜੇ ਕਿ ਕਾਂਗਰਸ ਪਾਰਟੀ ਦੇ ਸਪੋਰਟਰ ਸਾਡੇ ਕੋਲ ਰੰਧਾਵਾ ਸਾਹਿਬ ਜਿਹੜੇ ਸਾਡੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਉਹ ਉਨਾਂ ਦੀ ਮੁਹਿੰਮ ਨੂੰ ਰੋਕਣ ਵਾਸਤੇ ਜਿਹੜੇ ਇੰਕਮੈਕਸੀ ਰੇਟ ਚੱਦੀ ਪਈ ਆ ਅੱਜ ਤੀਸਰਾ ਦਿਨ ਇਸ ਗੱਲ ਨੂੰ ਚੱਲਿਆ ਤੇ ਜਿਹੜਾ ਕਿ ਬਹੁਤ ਹੀ ਮੰਦ ਭਾਗਾ ਅੱਗੇ ਮੇਰੇ ਕਿਸੇ ਸਰਜੇ ਨੇ ਗੱਲ ਕਹੀ ਆ ਵੀ ਜਦੋਂ ਕਿਸੇ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਕਿ ਉਹ ਜੇ ਖਲਲ ਪਾਉਣਾ ਇਹ ਸਾਡੇ ਚੋਣ ਪ੍ਰਚਾਰ ਦੇ ਵਿੱਚ ਖਲਲ ਪਾਉਣ ਵਾਲੀ ਜਿਹੜੀ ਹਰਕਤ ਕੀਤੀ ਗਈ ਹੈ ਔਰ ਅਸੀਂ ਇਹ ਸਾਰੀ ਇਸਮਤੀ ਟੀਮ ਜਿਹੜੀ ਆ ਜੰਤੀਪੁਰੀਏ ਸਾਡੇ ਅਮੁੱਤੀ ਐਡਵੋਕੇਟ ਦੀ ਔਰ ਬਕੂ ਰਿਜਲਟ ਬਕੂ ਜੇਤੀ ਬੁਰੀ ਦੀ ਸਾਰੀ ਉਹਨਾਂ ਦੀ ਅਗਵਾਈ ਤੇ ਹੇਟ ਸਾਰਾ ਕਾਂਗਰਸ ਪਾਰਟੀ ਜਿਹੜਾ ਪ੍ਰਚਾਰ ਇਥੇ ਸੀ ਕਰ ਰਹੇ ਸਨ ਔਰ ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਦੀ ਫਰਸਟ੍ਰੇਸ਼ਨ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਜਿੱਤਦੀ ਪਈ ਆ ਔਰ ਜਿੱਤ ਜਿਹੜੀ ਆ ਇਹ ਹੁਣ ਸਾਡੀ ਜਿਹੜੀ ਯਕੀਨੀ ਹੈ 4-3 ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ ਕਿ ਇਹਨੇ ਦ੍ਰੋਹੀ ਪਾਰਟੀ ਆ ਦੀ ਭਾਜਪਾ ਦੇ ਆਮ ਆਦੀ ਪਾਰਟੀ ਨੇ ਬਲਾਕ ਦੇ ਪਲਾਹਾੜ ਦੇ ਵਿੱਚ ਆ ਕੇ ਕਿ ਜਿਹੜੀ ਕਾਰਵਾਈ ਕੀਤੀ ਆ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਸਾਨੂੰ ਇਹ ਜੋਨ ਪ੍ਰਜਾਤ ਤੋਂ ਜਿਹੜਾ ਰੋਕਿਆ ਜਾ ਰਿਹਾ ਪਰ ਅਸੀਂ ਉਸ ਨਾਲ ਵੱਧ ਤੇਕੇ ਹੋ ਗਏ ਜੋਨ ਪ੍ਰਜਾਤ ਦੇ ਡਟ ਗਏ ਆ ਔਰ ਸਾਰੀ ਕਮਾਂਡ ਜਿਹੜੀ ਆ ਸਾਰੇ ਪਾਰਟੀ ਦੇ ਵਰਕਰ ਨੇ ਗਰੇਮ ਸਿੰਘ ਸਾਬਾ ਨਾਲੇ ਗਾਰਡ ਇੰਡਸਟਰੀ ਲਈ ਸੇਵਾ ਕਰਨੇ ਐ ਐਮ ਸੀ ਸਾਬਾ ਨਾਲੇ ਬੈਠੇ ਨੇ ਸਾਰਿਆਂ ਨੇ ਇਸ ਗੱਲ ਦੀ ਠਕਰਾਂ ਦੀ ਨਿੰਦਾ ਕੀਤੀ ਆ ਔਰ ਆਪਣਾ ਸਾਰਾ ਹੀ ਭਾਰ ਇਹਨਾਂ ਨੇ ਮੋਢੇ ਚੁੱਕ ਲਿਆ ਜੈਨਤੀ ਕੁਰੀਆ ਪਰਿਵਾਰ ਸਾਡਾ ਜਿਹੜਾ ਜਿਹੜਾ ਮੋਢੀ ਹੋ ਕੇ ਇਸ ਖਵਾਬ ਦੇ ਵਿੱਚ ਲੱਗਾ ਸੀਗਾ ਅਮਨਦੀ ਬਟਰ ਗੇਟ ਦੀ ਉਹੋ ਜੈਨਤੀ ਕੁਰੀਆ ਜੀ ਉਹ ਇਸ ਕਰਕੇ ਇੱਕ ਦਿਨ ਤੋਂ ਅਜੇ ਨਹੀਂ ਆ ਪਾਰੇ ਸਾਡੇ ਵਿੱਚੋਂ ਪਰ ਉਹ ਉਹਨਾਂ ਜਮੇਰ ਜਿਹੜੀ ਆ ਅਸੀਂ ਸਾਰੇ ਰਲ ਕੇ ਨਿਭਾਰੇ ਆਂ ਔਰ ਇਸੇ ਤਰ੍ਹਾਂ ਹੀ ਅਸੀਂ ਕੰਮ ਚਲਾਗੇ ਅਸੀਂ ਡਰਨ ਵਾਲੇ ਨਹੀਂ ਅਸੀਂ ਝੁਕਣ ਵਾਲੇ ਨਹੀਂ ਇਹਨਾਂ ਰੇਟਾਂ ਦੇ ਉੱਤੇ ਔਰ ਨਾ ਇਹ ਤੇ ਨਾਲ ਪਤਾ ਕਿ ਪੰਜਾਬੀ ਜਿਹੜੀ ਗੌਮ ਹੈ ਇਹ ਸੰਘਰਸ਼ੀਪੀ ਆ ਨਾ ਅਸੀਂ ਕਦੀ ਕਰਿਆ ਨਾ ਅਸੀਂ ਝੁਕ ਚੁਕੇ ਆਂ ਔਰ ਇਹਨਾਂ ਦਾ ਜਵਾਬ ਜ਼ਬਰ ਦਾ ਜਵਾਬ ਅਸੀਂ ਵੋਟ ਨਾਲ ਦੇਾਂਗੇ ਔਰ ਬਟਾਲਾ ਅਸੀਂ ਜਿੱਤ ਕੇ ਦੇਾਂਗੇ ਇਹ ਸਾਡੀ ਤੁਹਾਡੇ ਨਾਲ ਵਾਧਾ ਹੈ ਜੀ ਸਰ ਜੀ ਕੀ ਲੱਗਦਾ ਹੈ ਕਿ ਇਹ ਰੇਡ ਹੈ ਇਹਨੂੰ ਕੀ ਕਿਉਂ ਹੋਈ ਗਈ ਹੈ ਔਰ ਕਿਹਦੇ ਵੱਲੋਂ ਕਰਵਾਈ ਗਈ ਹੈ ਕੀ ਕਾਰਨ ਕੀ ਹੈ ਦੇਖੋ ਜੀ ਮੈਂ ਤੇ ਸਮਝਦਾ ਇਹ ਜਿਹੜਾ ਮੌਕਾ ਹੈ ਰੇਡ ਦਾ ਇਹ ਸ਼ੋਅ ਕਰਦਾ ਕਿ ਇਹ ਸਿਆਸੀ ਬਦਲਾਕੋਰੀ ਹੈ ਇਹ ਪਹਿਲਾਂ ਵੀ ਹੋ ਸਕਦੀ ਸੀ ਇਲੈਕਸ਼ਨ ਤੋਂ ਬਾਅਦ ਵੀ ਹੋ ਸਕਦੀ ਸੀ ਇਹ ਸਿਆਸੀ ਬਦਲਾਕੋਰੀ ਹੈ ਜਿਹੜਾ ਇਹ ਟਾਈਮ ਤੇ ਰੇਡ ਹੋਈ ਹੈ ਕਿਸੇ ਦੇ ਨਾਲ ਗੱਲ ਹੋਈ ਤੁਹਾਡੀ ਜਿਨ੍ਹਾਂ ਦੇ ਕਾਰਜ ਵੀ ਵਗੈਰਾ ਚੱਲ ਰਹੇ ਆ ਮੇਰੇ ਨਾਲ ਸੁਦੀਰ ਜੀ ਆਏ ਨੇ ਸਾਡੇ ਜਿਹੜੇ ਕਾਉਂਸਲਰ ਨੇ ਸੁਦੀਰ ਚੰਦਾ ਜੀ ਉਹਨਾਂ ਨੇ ਸਾਰੀ ਗੱਲ ਦੱਸੀ ਹੈ ਕਿ ਕਿਉਂਕਿ ਉਹਨਾਂ ਤੋਂ ਰੇਡ ਜਿਹੜੀ ਹੈ ਖਤਮ ਕਰਕੇ ਉਹ ਜਾ ਚੁੱਕੇ ਨੇ ਉਹਨਾਂ ਦੱਸਿਆ ਕਿ ਇੰਕਮ ਟੈਕਸ ਦੀ ਰੇਡ ਸੀਗਾ ਸਿਰ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ ਬਾਕੀ ਜਿਹੜੇ ਉਹਨਾਂ ਜਵਾਬ ਅੱਗੇ ਨੇਗੋਸ਼ੀਏਰੋ ਜਵਾਬ ਦੇ ਦੇਵਾਂਗੇ ਸਾਡਾ ਸੀਏ ਜਵਾਬ ਦੇ ਦੇ ਦੇਗਾ ਉਹਨਾਂ ਨੂੰ ਉਹ ਸਿਰ ਇਹੋ ਸਾਬਤ ਹੁੰਦਾ ਹੈ ਕਿ ਇਹ ਰੋਕਣ ਵਾਸਤੇ ਕਾਂਗਰਸ ਪਾਰਟੀ ਦਾ ਪ੍ਰਚਾਰ ਤੇ ਰੇਡ ਕੀਤੀ ਗਈ ਹੈ ਕਿੰਨੀ ਜਗ੍ਹਾ ਤੇ ਰੇਡ ਚੱਲ ਰਹੀ ਹੈ ਕਿੰਨੀ ਜਗ੍ਹਾ ਤੇ ਰ ਇੱਥੋਂ ਤੱਕ ਹੁਣ ਮੇਰੀ ਜਾਣਕਾਰੀ ਇਹ ਰੇਟ ਹੁਣ ਸਾਡੇ ਜੰਤੀਕੁੜੀਓ ਬਰਵਾਦ ਤੇ ਰਹਿ ਗਈ ਆ ਜਾਂ ਸਾਡੇ ਇੱਕ ਰਹਿ ਗਈ ਆ ਮੈਂ ਦੁਬਾਰਾ ਸਰਪੰਚ ਸਾਹਿਬ ਪ੍ਰਪ ਸਰਪੰਚ ਹੋਰਾਂ ਦੇ ਔਰ ਮੀਰ ਸਾਹਿਬ ਦੇ ਇਹਨਾਂ ਤੇ ਇਹਨਾਂ ਜਿਹੜੇ ਪੁਆਇੰਟ ਤੇ ਹੈ ਜੀ ਰੇਟ ਜੀਐਮ ਦੀ ਜਾਰੀ